ਸਤੰਬਰ ਨੂੰ ਜਗਤ ਦੇ ਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਅਤੇ ਜਗਤ ਮਾਤਾ ਮਾਤਾ ਸੁਲੱਖਣੀ ਜੀ ਦਾ ਵਿਆਹ ਪੁਰਬ ਬਟਾਲੇ ਸ਼ਹਿਰ ਦੀ ਧਰਤੀ ਤੇ ਬੜੀ ਸ਼ਰਧਾ ਤੇ ਧੂਮ-ਧਾਮ ਨਾਲ ਮਨਾਇਆ ਜਾ ਰਿਹਾ। ਐਸਜੀਪੀਸੀ ਵੱਲੋਂ ਜਾਂ ਹੋਰ ਸਭਾ ਸੁਸਾਇਟੀਆਂ ਵੱਲੋਂ ਤੇ ਤਿਆਰੀਆਂ ਕੀਤੀਆਂ ਹੀ ਜਾ ਰਹੀਆਂ, ਸੰਗਤ ਕੀ ਤਿਆਰੀ ਕਰਦੀ ਪਈ ਆ, ਤੁਸੀਂ ਅੱਜ ਵੇਖ ਕੇ ਹੈਰਾਨ ਹੋ ਜਾਓਗੇ ਕਿ ਪਿਛਲੇ ਕਈ ਸਾਲਾਂ ਤੋਂ ਗੁਰੂ ਨਾਨਕ ਦੇ ਵਿਆਹ ਦੀ ਭਾਜੀ ਬਣਦੀ ਪਈ ਆ। ਇਹ ਜੋ ਹਲਵਾਈ ਲੱਗੇ ਤੁਸੀਂ ਵੇਖਦੇ ਪਏ ਹੋ, ਵੱਖੋ ਵੱਖ ਮਠਾਈਆਂ ਦੇ ਪਹਾੜ ਦੇਖਦੇ ਪਏ ਹੋ, ਇਹ ਗੁਰੂ ਨਾਨਕ ਦੇ ਵਿਆਹ ਦੀ ਭਾਜੀ ਹੈ ਔਰ ਗੁਰੂ ਨਾਨਕ ਦੀ ਆਈ ਸੰਗਤ ਨੂੰ ਇਹ ਭਾਜੀ ਵੰਡੀ ਜਾਣੀ ਹੈ। ਕੌਣ ਤਿਆਰ ਕਰਵਾਉਂਦਾ ਹੈ ਔਰ ਕਿੰਨੀ ਤਿਆਰ ਕਰਵਾਉਂਦਾ ਹੈ, ਗੱਲਬਾਤ ਵੀ ਕਰਾਂਗੇ ਤੇ ਜਾਣਾਂਗੇ ਵੀ ਕਦੋਂ ਤੋਂ ਤਿਆਰ ਕਰਵਾ ਰਿਹਾ। ਕੀ ਨਾਮ ਹੈ ਜੀ?
ਮੇਰਾ ਨਾਮ ਸਤਨਾਮ ਸਿੰਘ।
ਨਾਮ ਜੀ, ਇਹ ਜੋ ਅਸੀਂ ਆ ਪਹਾੜ ਲੱਗੇ ਵੇਖਦੇ ਪਏ ਮਠਾਈਆਂ ਦੇ, ਕਿੰਨੇ ਦਿਨ ਹੋ ਗਏ ਬਣਾਉਂਦਿਆਂ ਨੂੰ ਔਰ ਕਿੰਨਾ ਕਿੰਨਾ ਕੁ ਬਣਾ ਰਹੇ ਹੋ?
ਸਾਡੀ ਇੱਕ ਸੰਸਥਾ ਜੀ ਜੋੜਾ ਘਰ ਸੇਵਾ ਸਾਡੀ ਗੁਰਦੁਆਰਾ ਕੰਧ ਸਾਹਿਬ। ਅਸੀਂ ਪੱਚੀ ਸਾਲਾਂ ਤੋਂ ਇਸ ਸੇਵਾ 'ਚ ਲੱਗੇ ਹੋਏ ਹਾਂ। ਪਹਿਲਾਂ ਦੇ ਦੋ ਤਿੰਨ ਕੁਇੰਟਲ ਤੋਂ ਹੀ ਸਟਾਰਟ ਹੋਇਆ ਸੀ, ਹੁਣ ਵੱਧਦੇ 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 ਮਹਾਰਾਜ ਇਸ ਟਾਈਮ ਬਾਰਾਂ ਟਨ ਦੇ ਲ- ਕਰੀਬ ਭਾਜੀ ਪਹੁੰਚ ਗਈ ਆ, ਜਿਹਦੀ ਡਿਮਾਂਡ ਜਦੋਂ ਸੰਗਤ ਨੂੰ ਅਸੀਂ ਪਿਛਲੇ ਸਾਲ ਦਸ ਦਸ ਟਨ ਵੰਡੀ ਸੀ, ਫਿਰ ਵੀ ਜਿਹੜੀ ਸੰਗਤ ਰਹਿੰਦੀ ਸੀ ਨਾ, ਉਦੋਂ ਸਾਡਾ ਮਨ ਉਦਾਸ ਹੁੰਦਾ ਸੀ ਯਾਰ ਕਿਉਂ ਰਹਿ ਗਈ ਆ, ਅਸੀਂ ਹੋਰ ਵੱਧ ਕਰਾਂਗੇ। ਐ ਕਿਸੇ ਉਪਰਾਲਾ ਤੇ ਵਾਧਾ ਕੀਤਾ, ਜੇ ਅਗਲੇ ਸਾਲ ਫੇਰ ਇਸ ਸਾਲ ਥੋੜ੍ਹੀ ਘਟੀ, ਫਿਰ ਅਗਲੇ ਸਾਲ ਹੋਰ ਵਾਧਾ ਕਰਾਂਗੇ।
ਇਹ ਬਾਬੇ ਨਾਨਕ ਦਾ ਵਿਆਹ ਵਾ, ਸਾਲ ਪ੍ਰਤੀ ਸਾਲ ਵਾਧਾ ਵਾ।
ਅਸੀਂ ਇਸ ਚੀਜ਼ ਮੈਂ ਬਹੁਤ ਖੁਸ਼ ਹਾਂ, ਅਸੀਂ ਵਡਭਾਗੀ ਹਾਂ ਵੀ ਅਸੀਂ ਸੰਗਤ ਦੀ ਸੇਵਾ ਇਹੋ ਜਿਹੀ ਕਰਨ ਡਏ ਹਾਂ ਵੀ ਜਿਹੜੀ ਸੰਗਤ ਸਾਡੇ ਕੋਲ ਚੱਲ ਕੇ ਆਉਂਦੀ ਹੈ ਵੀ ਸਾਨੂੰ ਭਾਜੀ ਦੀ ਸੇਵਾ ਚਾਹੀਦੀ।
ਬਾਰਾਂ ਹਜ਼ਾਰ ਕਿਲੋ ਭਾਜੀ ਤੇ ਤੁਸੀਂ ਬਣਵਾ ਰਹੇ ਹੋ ਇਸ ਵਾਰ, ਜਿਹੜਾ ਟੀਚਾ ਵਾ। ਚਲੋ ਬਾਬੇ ਨਾਨਕ ਦਾ ਲੰਗਰ ਆ, ਤੇਰਾਂ ਤੇਰਾਂ ਤੁਲਨਾ ਵਾ, ਵੱਧ ਵੀ ਹੋ ਸਕਦਾ, ਪਰ ਇਹ 'ਚ ਬਣਾਉਂਦੇ ਕੀ ਕੀ ਹੋ? ਅਸੀਂ ਵੇਖਿਆ ਵੀ ਅੰਦਰ ਤੇ ਪੈਰ ਰੱਖਣ ਨੂੰ ਥਾਂ ਨਹੀਂ।
ਇਹਦੇ 'ਚ ਕੀ ਬਣਾਉਂਦੇ ਨੇ, ਪਹਿਲਾਂ ਸ਼ੱਕਰਪਾਰੇ ਆ, ਮਿੱਠੀ ਸੇਵੀਆਂ, ਲੂਣੀ ਸੇਵੀਆਂ, ਗਧਾਰੀ ਪਕੌੜਾ ਤੇ ਕਾਠੀ ਪਕੌੜਾ ਤੇ ਬਦਾਨਾ ਸੇਵੀਂ ਤੇ ਮੱਠੀਆਂ ਤੇ ਗੁਣੇ ਬਣਦੇ ਆ ਜੀ। ਗੁਣੇ ਇੱਕ ਬਹੁਤ ਸਪੈਸ਼ਲ ਬਣਦੇ ਨੇ, ਜਿਹੜਾ ਇੱਕ ਵਾਰੀ ਖਾਂਦਾ ਉਹ ਸਦਾ ਹੀ ਆਪਣੇ ਗੁਰੂ ਬਾਬੇ ਨਾਨਕ ਦੇ ਗੁਣ ਗਾਈ ਜਾਂਦਾ ਜੀ।
ਵਿਆਹ 'ਚ ਗੁਣੇ ਵੀ ਇੱਕ ਬੜੀ ਉਹ ਮਠਾਈ ਆ ਜਿਹੜੀ ਤੋਂ ਬਿਨਾਂ ਵਿਆਹ ਕਿਤੇ ਸੰਪੂਰਨ ਵੀ ਨਹੀਂ।
ਪੂਰਨ ਨਹੀਂ ਹੁੰਦਾ ਜੀ। ਹਾਂਜੀ, ਸਪੈਸ਼ਲ ਗੁਣੇ ਹੁੰਦੇ ਆ ਜੀ। ਆਮ ਇੱਕ ਆਪਾਂ ਨੂੰ ਚੱਕੀ ਤੋਂ ਆਟਾ ਲਿਆ ਕੇ ਗੁੜ ਪਾ ਕੇ ਬਣਾਉਂਦੇ ਨੇ, ਆਪਾਂ ਉਸ ਤਰ੍ਹਾਂ ਨਹੀਂ, ਸਪੈਸ਼ਲੀ ਬਾਬੇ ਨਾਨਕ ਦਾ ਅਰਦਾਸ ਕਰਕੇ ਇਹ ਤੋਂ ਚਾਲੂ ਕੀਤਾ। ਇਹ ਅਰਦਾਸ ਦੇ ਵਿੱਚ ਹੀ ਸਾਰੀ ਇਹਦਾ ਨਾ ਇਹਨੂੰ ਕੋਈ ਭੋਗ ਲਾਉਣਾ, ਭੋਗ ਦੋ ਜੋ ਲਾਉਣਾ ਜਦੋਂ ਸਾਰੀ ਭਾਜੀ ਬਣ ਗਈ, ਬਾਬੇ ਨਾਨਕ ਦੇ ਘਰ ਜਾ ਕੇ ਭੋਗ ਲਵਾ ਕੇ ਫਿਰ ਇਹਦਾ ਜੂਠ ਚੈੱਕ ਕਰਨੇ ਮਿਟ ਹੋਣਾ ਵਾ, ਉਸ ਤੋਂ ਬਗੈਰ ਨਹੀਂ ਹੋਣਾ।
ਕਿਉਂਕਿ ਕਿਹਾ ਜਾਂਦਾ ਵਾ ਕਿ ਜਿਹੜੇ ਗੁਣੇ ਹੋਏ ਗਏ, ਭਾਜੀ ਹੋ ਗਈ, ਇੱਕ ਵਿਆਹ ਦਾ ਉਹ ਅੰਗ ਵਾ ਜਿਸ ਤੋਂ ਬਿਨਾਂ ਵਿਆਹ ਹੀ ਅਧੂਰਾ।
ਉਹ ਜੀ ਅਸੀਂ ਆਪਣੇ ਵਿਆਹਾਂ 'ਚ ਇੰਨਾ ਕੁਝ ਕਰਨੇ ਆ ਤੇ ਇੱਕ ਬਾਬੇ ਨਾਨਕ ਦਾ ਵਾ, ਬਾਬੇ ਨਾਨਕ ਦੇ ਵਿਆਹ 'ਚ ਅਸੀਂ ਵੱਧ ਤੋਂ ਵੱਧ ਹੀ ਕਰਨਾ, ਜਿੰਨਾ ਹੋ ਸਕੇ ਵੱਧ ਤੋਂ ਵੱਧ ਕਰਾਂਗੇ।
ਇਹਨੂੰ ਲੰਗਰ ਤਰੀਕੇ ਨਾਲ ਵੰਡਦੇ ਹੋ ਜਾਂ ਕਿੱਦਾਂ ਵੰਡਦੇ ਹੋ?
ਨਹੀਂ ਜੀ, ਅਸੀਂ ਬਾਬਾ ਜੀ ਦੇ ਵਿਆਹ ਤੋਂ ਇੱਕ ਦਿਨ ਪਹਿਲਾਂ ਅਸੀਂ ਰਾਤ ਨੂੰ ਲੈ ਜਾਣੀ ਆ ਬਾਬਾ ਜੀ ਦੇ ਵਿਆਹ ਵਾਲੇ ਦਿਨ। ਸਵੇਰੇ ਵੇਲੇ ਜਿਹੜੀ ਸੰਗਤ ਸੁੱਤੀ ਹੁੰਦੀ, ਜਿਹੜੀ ਸ- ਨਗਰ ਕੀਰਤਨ ਤੋਂ ਸੁਲਤਾਨਪੁਰ ਲੋਧੀ ਤੋਂ ਜਿਹੜੀ ਨਗਰ ਕੀਰਤਨ ਆਇਆ ਹੁੰਦਾ ਵਾ, ਉਹਨਾਂ ਜਿਹੜੇ ਰਾਤ ਠਹਿਰੇ ਹੁੰਦੇ ਉਹਨਾਂ ਨੂੰ ਆਪਾਂ ਫਿਰ ਅਸੀਂ ਇਹ ਸਾਰੀ ਤੋਰ ਦੇ ਕੇ, ਭਾਜੀ ਤੋੜ ਕੇ, ਬਿੱਦ ਬੰਨ੍ਹ ਕੇ, ਬਿੱਦ ਵੀ ਬਣਾਈ ਦੀ ਨਾਲ ਜੀ, ਬਿੱਦ ਵੀ ਨਾਲ ਹੁੰਦੀ ਆ, ਬਿੱਦ ਤੇ ਭਾਜੀ ਦੇ ਕੇ ਤੇ ਨਾਲ ਆਪਾਂ ਤੋਰਨਾ ਉਹਨਾਂ ਨੂੰ। ਤੇ ਵਿਆਹ
ਅੱਛਾ, ਜਿਹੜੀ ਮਤਲਬ ਕਿਹਾ ਜਾਵੇ ਕਿ ਬਾਬੇ ਨਾਨਕ ਦੇ ਬਰਾਤੇ ਆਉਂਦੇ ਨੇ ਲੋਕ, ਖਾਸ ਕਰਕੇ ਸੁਲਤਾਨਪੁਰ ਲੋਧੀ ਜਾਂ ਹੋਰ ਸ਼ਹਿਰਾਂ ਤੋਂ, ਉਹਨਾਂ ਨੂੰ ਭਾਜੀ ਦੇ ਕੇ ਦੋ,
ਉਹਨਾਂ ਨੂੰ ਭਾਜੀ ਦੇ ਕੇ ਤੋਰੀਦਾ ਕਿ ਮੁੜ ਕੇ ਬਾਅਦ ਚ ਫਿਰ ਜਿਸ ਤਰ੍ਹਾਂ ਉਹ ਨੰਬਰ ਛੱਡਿਆ ਹੁੰਦਾ ਵਾ, ਇੱਕ ਨੰਬਰ ਦਿੱਤਾ ਹੋਇਆ ਉਹ 'ਤੇ ਪੋਸਟਰਾਂ ਦੇ ਵੀ ਨੰਬਰ ਲਿਖਿਆ, ਉਹ ਫਿਰ ਸਾਨੂੰ ਡਿਮਾਂਡ ਹੁੰਦੀ ਕੋਈ ਜਲੰਧਰੋਂ, ਲੁਧਿਆਣੇ, ਅੰਮ੍ਰਿਤਸਰੋਂ, ਜਿਸ ਤਰ੍ਹਾਂ ਅੰਮ੍ਰਿਤਸਰ, ਹਾਂਜੀ ਹਾਂਜੀ, ਜਿਸ ਤਰ੍ਹਾਂ ਬਾਬਾ ਦੀਪ ਸਿੰਘ ਦੇ ਗੁਰਦੁਆਰੇ ਜੋੜਾ ਘਰ ਸੁਸਾਇਟੀਆਂ ਨੇ, ਇਹ ਸਾਰੀਆਂ ਹੀ ਬ- ਬ- ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਜ- ਸੁਸਾਇਟੀਆਂ ਨੇ, ਉਹ ਸਾਰੀਆਂ ਡਿਮਾਂਡ ਕਰਦੀਆਂ ਵੀ ਸਾਰਿਆਂ ਨੂੰ ਭ- ਭਾਜੀ ਭੇਜੀ ਦੀ ਬੋਰੀਆਂ 'ਚ ਪਾ ਪਾ ਕੇ ਜੀ, ਆਪਣੀ ਸੰਗਤ ਨੂੰ ਵੰਡੋ ਜੀ।
ਬਾਬੇ ਦੇ ਵਿਆਹ ਦੀ ਭਾਜੀ ਭੇਜ। ਮਤਲਬ ਜਦੋਂ ਫਿਰ ਆਪਾਂ ਆਮ ਜਨਜੀਵਨ ਦੀ ਗੱਲ ਕਰੀਏ ਤਾਂ ਵਿਆਹ 'ਚ ਰਿਸ਼ਤੇਦਾਰਾਂ ਨੂੰ ਭਾਜੀ ਦੇ ਕੇ ਤੋਰੀ ਦੀ,
ਉਹ ਸੇਮ ਉਹ ਜੀ, ਸਾਰੀ ਸੰਗਤ ਸਾਡੇ ਰਿਸ਼ਤੇਦਾਰ ਆ, ਸਾਰੀ ਸੰਗਤ ਸਾਡੀ ਮਾਈ ਬਾਪਾ ਜੀ, ਸਾਡੀ ਸੰਗਤ ਰਿਸ਼ਤੇਦਾਰ।
ਫਿਰ ਇਕੱਲੀ ਭਾਜੀ ਦੀ ਸੇਵਾ ਕਰਦੇ ਹੋ, ਲੰਗਰ ਦੀ ਸੇਵਾ ਕਰਦੇ ਹੋ ਕਿ ਹੋਰ ਕਿਸ ਤਰੀਕੇ ਦੀ ਸੇਵਾ ਕਰਦੇ ਹੋ?
ਨਹੀਂ ਜੀ, ਅਸੀਂ ਤੇ ਦੋ ਢਾਈ ਮਹੀਨੇ ਪਹਿਲਾਂ ਦੀ ਸਾਡੀ ਤਿਆਰੀਆਂ ਚਾਲੂ ਹੋ ਜਾਂਦੀਆਂ ਨੇ। ਅਸੀਂ ਪਹਿਲਾਂ ਸਭ ਤੋਂ ਪਹਿਲਾਂ ਅਸੀਂ ਅ, ਮੈਂ- ਮੈਨੇਜਰ ਸਾਹਿਬ ਕੋਲ ਆਪਣੀ ਸੁਸਾਇਟੀ ਨੂੰ ਸਾਰੇ ਮੈਂਬਰ ਹੋ ਕੇ ਇਕੱਠੇ ਹੋ ਕੇ ਮੈਨੇਜਰ ਸਾਹਿਬ ਕੋਲ ਜਾਈਦਾ ਵੀ ਸਾਨੂੰ ਦੱਸੋ ਵੀ ਕੀ ਕੀ ਤੁਹਾਨੂੰ ਇੱਥੇ ਚਾਹੀਦਾ, ਕਿਹੜੀ ਸਾਡੀ ਸੇਵਾਵਾਂ ਲੈਣੀਆਂ। ਉਹ ਫਿਰ ਸਾਡੀ ਸੇਵਾਵਾਂ ਸਾਡੀ ਝੋਲੀ 'ਚ ਪਾਉਂਦੇ ਨੇ। ਐ ਕਿ ਜਿਸ ਤਰ੍ਹਾਂ ਉਹਨਾਂ ਪਹਿਲਾਂ ਕਿਹਾ ਵੀ ਗੁਰਦੁਆਰਾ ਸਾਹਿਬ ਦੀ ਮੁਰੰਮਤ ਕਰਨੀ ਆ, ਅਸੀਂ ਕਿਹਾ ਠੀਕ ਹੈ ਜੀ, ਸੱਤ ਵਜੇ ਜੀ। ਫਿਰ ਉਹਨਾਂ ਕਿਹਾ ਸਮਰਸੀਬਲ ਬੋਰ ਕਰਾਉਣਾ ਇੱਕ, ਪਹਿਲਾਂ ਇੱਕ ਕਿਹਾ, ਮੁੜ ਕੇ ਤੇ ਦੋ ਕਰਾ ਦਿਓ, ਇੱਕ ਬੰਦ ਹੋ ਗਿਆ, ਪਹਿਲੇ ਪਹਿਲੇ ਬੋਰ ਜਿਹੜੇ ਉੱਚੇ ਹੋ ਗਏ ਆ, ਫਿਰ ਇੱਕ ਸੌ ਸੱਠ ਫੁੱਟ ਦੇ ਬੋਰ ਦੋ ਕਰਾ ਦਿੱਤੇ। ਫਿਰ ਉਹ ਰੰਗ ਦੀ ਸੇਵਾ ਦੀ ਝੋਲੀ ਸਾਡੀ ਪਈ, ਉਹ ਰੰਗ ਦੀ ਸੇਵਾ ਸਾਰੇ ਗੁਰਦੁਆਰਾ ਸਾਹਿਬ ਕੀਤੀ।
ਵੈਸੇ ਐਤਕੀ ਕਿਹਾ ਕਹਿਣ ਸੁਣਨ ਵਾਲੀ ਗੱਲ ਆ ਵੀ ਗੁਰਦੁਆਰਾ ਸਾਹਿਬ ਵੇਖਣ ਦੂਰੋਂ ਹੀ ਦਿੱਖ ਅਲੌਕਿਕ ਲੱਗਦੀ, ਰੰਗ ਐਤਕੀ ਬੜੇ ਵਧੀਆ ਤੁਸੀਂ ਫਿਰ ਕੀਤੇ।
ਨਹੀਂ, ਉਹ ਬਾਬੇ ਨ- ਜਦੋਂ ਬਾਬੇ ਨਾਲ ਨਾਨਕ ਦਾ ਨਾਂ ਲੈ ਲਈਏ ਨਾ ਬਾਬੇ ਦਾ, ਸਭ ਕੁਝ ਤੇਰਾ ਤੇਰਾ ਹੋ ਜਾਂਦਾ ਜੀ, ਬਾਬੇ ਨਾਨਕ ਦੀ ਕਿਰਪਾ ਹੋ ਜਾਂਦੀ ਹੈ, ਉਹ ਇੱਕ ਅ, ਇਲਾਹੀ ਚੀਜ਼ ਹੋ ਜਾਂਦੀ ਹੈ। ਕੁਝ ਵੀ ਮੰਨ ਲਓ ਲੰਗਰ ਵਾ ਨਾ, ਹੁਣ ਸਾਡੇ ਘਰ ਅੱਗੇ ਵੀ ਰੋਟੀ ਬਣਦੀ ਸੀ, ਅਸੀਂ ਆਪਣੀ ਫੈਮਿਲੀ ਖਾਂਦੇ ਹਾਂ, ਪਰ ਹਲਵਾਈਆਂ ਤੇ ਰੋਟੀ ਜਦੋਂ ਬਣਦੀ ਹੈ ਨਾ, ਉਹ ਲੰਗਰ ਰੂਪੀ ਬਣਦੀ ਆ, ਉਹ ਸਵਾਦ ਹੀ ਕੁਝ ਹੋਰ ਆ। ਉਹ ਦਸ ਦਿਨ ਸਾਡੇ ਘਰ ਸਵਾਦ ਹੀ ਬਾਬੇ ਨਾਨਕ ਦੇ ਲੰਗਰ ਦਾ ਆਉਣਾ ਵਾ, ਅੱਗੋਂ ਪਿੱਛੋਂ ਆਮ ਰੋਟੀ ਹੁੰਦੀ ਆ। ਆਹ ਫਰਕ ਜੇ।
ਇਹ ਫਰਕ ਵਾ, ਕਹਿੰਦੇ ਕਿ ਇਹ ਜਿਹੜੀ ਭਾਜੀ ਤੁਸੀਂ ਵੇਖਦੇ ਪਏ ਹੋ ਇਹ ਬਾਬੇ ਦੀ ਬਰਾਤੇ ਆਏ ਲੋਕਾਂ ਨੂੰ ਦੇਣੀ ਆ। ਕੀ ਨਾਮ ਆ ਜੀ?
ਮੇਰਾ ਨਾਮ ਕੀਮਤੀ ਲਾਲ ਹੈ ਜੀ।
ਕੀਮਤੀ ਲਾਲ ਜੀ, ਕਿੰਨੇ ਸਾਲ ਹੋ ਗਏ ਇਹ ਭਾਜੀ ਬਣਾਉਂਦਿਆਂ ਨੂੰ?
ਭਾਜੀ ਦੇਖੋ ਜੀ, ਸਾਨੂੰ ਤੇ ਤਕਰੀਬਨ ਦਸ ਸਾਲ ਹੋ ਗਏ ਨੇ ਇਹ ਭਾਜੀ ਚਾਲੂ ਕੀਤਿਆਂ।
ਤੇ ਤਕਰੀਬਨ ਇਹ ਤੇਰਾਂ ਕੁਇੰਟਲ ਤੋਂ ਚਾਲੂ ਅਸੀਂ ਜਦੋਂ ਕੀਤੀ ਆ, ਅਸੀਂ ਤੇਰਾਂ ਕੁਇੰਟਲ ਤੋਂ ਅਸੀਂ ਚਾਲੂ ਕੀਤੀ ਆ ਤੇ ਹੁਣ ਲਗਭਗ ਦਸ ਦਸ ਬਾਰਾਂ ਗਿਆਰਾਂ ਟਨ ਦੇ ਲਾਗੇ ਜਾ ਕੇ ਪਹੁੰਚ ਗਈ ਆ।
ਕਿੰਨੇ ਲੋਕ ਰੋਜ਼ ਫਿਰ ਭਾਗੀ ਭਾਜੀ ਬਣਾ ਰਹੇ ਹੋ ਔਰ ਕਿੰਨੇ ਅ, ਦਿਨ ਹੋ ਗਏ ਬਣਾਉਂਦਿਆਂ ਨੂੰ?
ਦੇਖੋ ਜੀ, ਅੱਜ ਸਾਨੂੰ ਦਸ ਦਿਨ ਹੋ ਗਏ ਨੇ ਤੇ ਤਕਰੀਬਨ ਹੀ ਦਸ ਬਾਰਾਂ ਦਿਨ ਹੋ ਗਏ ਨੇ। ਹਾਂਜੀ, ਚਾਰ ਪੰਜ ਦਿਨ ਹੋਰ ਚੱਲ ਜਾਣਾ ਜੀ।
ਚਾਰ ਦਿਨ ਹੋ ਚੱਲਦੇ। ਇੱਕ ਚੀਜ਼ ਦੱਸੋ ਕਿ ਆਮ ਤੌਰ ਤੇ ਜਦੋਂ ਤੁਸੀਂ ਵਿਆਹਾਂ 'ਚ ਜਾਂਦੇ ਹੋ ਜਾਂ ਕਿਸੇ ਵੀ ਸਮਾਗਮ 'ਚ ਜਾ ਕੇ ਰੋਟੀ ਬਣਾਉਂਦੇ ਹੋ, ਭਾਜੀ ਬਣਾਉਂਦੇ ਹੋ, ਮਿਠਾਈ ਬਣਾਉਂਦੇ ਹੋ, ਹਲਵਾਈ ਅਕਸਰ ਤੋੜ ਕੇ ਚੈੱਕ ਕਰ ਲੈਂਦੇ ਆ, ਫਿਰ ਇਹ ਬਾਬੇ ਨਾਨਕ ਦਾ ਲੰਗਰ ਕਿੱਦਾਂ ਚੈੱਕ ਕਰਦੇ ਹੋ?
ਦੇਖੋ ਜੀ, ਜਦੋਂ ਇਹ ਕੰਮ ਚਾਲੂ ਹੋਣਾ, ਮਹਾਰਾਜ ਦੇ ਗੁਰੂ ਮਹਾਰਾਜ ਦੇ ਨਾਂ ਦੀ ਅਰਦਾਸ ਜਦੋਂ ਹੋ ਜਾਣੀ ਹੈ ਤੇ ਉਹਦੇ ਨਾਲ ਹੀ ਬਰਕਤਾਂ ਪੈ ਜਾਣੀਆਂ ਨੇ। ਇਹਦੇ ਅਸੀਂ ਤੇ ਅੰਦਾਜ਼ੇ ਨਾਲ ਹੀ ਸੁੱਟਣ ਜਾਈਦਾ, ਉਹ ਬਾਬਾ ਨਾਨਕ।
ਕਹਿੰਦੇ ਕਿ ਬਾਬਾ ਨਾਨਕ ਹੀ ਕਰਨ ਵਾਲਾ ਵਾ, ਕਿਉਂਕਿ ਅਸੀਂ ਫਿਰ ਚੈੱਕ ਨਹੀਂ ਕਰਦੇ। ਇਹ ਜਿੱਦਣ ਵਰਤਾਉਣੀ ਹੈ ਉਦਣ ਅਰਦਾਸ ਹੋਣੀ ਹੈ ਗੁਰਦੁਆਰਾ ਕੰਧ ਸਾਹਿਬ ਵਿਖੇ ਔਰ ਉਸ ਤੋਂ ਬਾਅਦ ਲੋਕਾਂ ਦੇ ਮੂੰਹ ਪੈਣੀ ਹੈ, ਤਾਂ ਇਸ ਦਾ ਸਵਾਦ ਆਪਣੇ ਆਪ ਹੀ ਅਲੌਕਿਕ ਬਣ ਜਾਂਦਾ ਹੈ। ਕੈਮਰਾਮੈਨ ਬੰਟੀ ਦੇ ਨਾਲ on air ਲਈ ਨਿਤਿਨ ਲੂਥਰਾ, ਬਟਾਲਾ।